Hello friends, most welcome to our YouTube channel. So friends, ਅੱਜ ਦੀ ਵੀਡੀਓ ਵਿੱਚ ਆਪਾਂ ਸਿੱਖਣ ਵਾਲੇ ਹਾਂ ਜੀ ਇੱਕ neck design. Neck design ਕਿਹੜਾ? ਕੁਝ ਦਿਨ ਪਹਿਲਾਂ ਆਪਾਂ ਨੇ ਵੀਡੀਓ ਪਾਈ ਸੀ ਇੱਕ ਏ ਸ਼ੇਪ ਕੁੜਤੀ ਦੀ, ਠੀਕ ਹੈ, cutting ਤੇ stitching, ਤੇ ਉਹਦੇ ਵਿੱਚ front Slit ਵੀ ਸੀਗੀ, ਠੀਕ ਹੈ, ਤੇ ਬਾਜੂ ਤੇ ਕਫ ਵੀ ਸੀਗੀ। ਜਿਹੜਾ ਮੈਂ ਉਹਦਾ neck design ਬਣਾਇਆ ਸੀ ਉਹ ਉਸ ਵੀਡੀਓ ਵਿੱਚ ਮੈਂ ਨਹੀਂ ਸਿਖਾਇਆ ਸੀਗਾ। ਤਾਂ ਉਸ ਵੀਡੀਓ ਦੇ ਉੱਤੇ ਮੇਰੀਆਂ ਭੈਣਾਂ ਨੇ ਕਮੈਂਟ ਕੀਤੇ ਸੀ ਕਿ ਇਹ neck design ਸਿਖਾਓ। ਸੋ ਜਿਹੜੀ ਅੱਜ ਦੀ ਵੀਡੀਓ ਆਪਣੀ ਉਸੇ neck design ਤੇ ਰਹੂਗੀ, ਬਹੁਤ ਈਜ਼ੀ ਮੈਥਡ ਨਾਲ ਤੁਹਾਨੂੰ ਸਿਖਾਊਂਗਾ ਮੈਂ। ਜੇ ਵੀਡੀਓ ਤੁਹਾਨੂੰ ਪਸੰਦ ਆਈ ਤਾਂ ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰ ਦਿਆ ਕਰੋ, ਔਰ ਜਿਹੜੇ ਆਪਣੇ ਨਾਲ ਨਵੇਂ ਜੁੜੇ ਨੇ ਉਹਨਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਸਬਸਕ੍ਰਾਈਬ ਵੀ ਕਰ ਦਿਓ, ਠੀਕ ਹੈ ਜੀ। ਸੋ ਆਜੋ ਫਿਰ ਅੱਜ ਦੀ ਵੀਡੀਓ ਆਪਾਂ ਸਟਾਰਟ ਕਰਦੇ ਹਾਂ। ਦੇਖੋ ਮੈਂ ਨਿਸ਼ਾਨ ਕਿੱਦਾਂ ਲਾਏ ਨੇ ਤੁਹਾਨੂੰ ਬਰੀਫ 'ਚ ਦੱਸ ਦੇਣਾ। ਜਿੱਦਾਂ ਆਪਾਂ ਨਾਰਮਲ ਕੁੜਤੀ cutting ਕਰਦੇ ਹਾਂ, ਇਹ ਨਿਸ਼ਾਨ ਆਪਾਂ ਨੇ ਉੱਦਾਂ ਹੀ ਲਾਉਣੇ ਨੇ। 1 ਇੰਚ ਆਪਾਂ ਨੇ ਇੱਥੇ ਐਕਸਟਰਾ ਲੈ ਲੈਣਾ, ਠੀਕ ਹੈ ਜੀ। ਇਹ ਤੁਹਾਨੂੰ ਦੱਸਿਆ ਹੋਇਆ ਮੈਂ ਉਸ ਵੀਡੀਓ ਦੇ ਵਿੱਚ, ਏ ਲਾਈਨ ਕੁੜਤੀ ਵਾਲੀ ਦੇ ਵਿੱਚ ਕਿਉਂ ਐਕਸਟਰਾ ਲੈਂਦੇ ਆ ਜੀ। ਆਪਾਂ ਨੇ ਇਸ ਲਾਈਨ ਤੋਂ ਹੀ ਸਾਰੇ ਨਿਸ਼ਾਨ ਚੱਕਣੇ ਨੇ, ਆਪਣੇ ਤੀਰੇ ਦਾ ਵੀ, ਠੀਕ ਹੈ, ਚੈਸਟ ਦਾ ਵੀ ਔਰ ਕਮਰ ਦਾ ਵੀ, ਹਿੱਪ ਦਾ ਵੀ, ਠੀਕ ਹੈ ਜੀ। ਤੇ ਹੁਣ ਆਪਾਂ ਨੇ ਇਹਨੂੰ ਸੈਂਟਰ 'ਚੋਂ ਕਰ ਲੈਣਾ ਜੀ cutting. ਸੋ ਜੇ ਤੁਸੀਂ ਇਹ ਡਿਟੇਲ 'ਚ ਸਿੱਖਣਾ ਚਾਹੁੰਦੇ ਹੋ, ਉਹ ਵਾਲੀ ਵੀਡੀਓ ਏ ਲਾਈਨ ਕੁੜਤੀ ਵਾਲੀ ਮੈਂ ਉਹਦਾ ਲਿੰਕ ਹੈ ਜਿਹੜਾ ਡਿਸਕ੍ਰਿਪਸ਼ਨ 'ਚ ਦੇ ਦੂੰਗਾ, ਤੁਸੀਂ ਉਹਨੂੰ ਓਪਨ ਕਰਕੇ ਸਿੱਧਾ ਉੱਥੋਂ ਹੀ ਦੇਖ ਸਕਦੇ ਹੋ, ਠੀਕ ਹੈ। ਹੁਣ ਆਪਾਂ ਨੇ ਕੀ ਕਰਨਾ ਜੀ, ਤਾਂ ਆਪਾਂ ਨੇ ਪੇਪਰ ਪੇਸਟ ਲੈ ਲੈਣੀ ਆ, ਠੀਕ ਹੈ, ਫਿਨਿਸ਼ਿੰਗ ਲਈ। ਇਹ ਸੀਕਰੇਟ ਹੁੰਦੇ ਨੇ, ਠੀਕ ਹੈ, ਇਹ ਜ਼ਰੂਰ ਲਾਇਆ ਕਰੋ। ਕਰ ਆਪਾਂ ਫੋਲਡ ਇਹਨੂੰ ਉੱਦਾਂ ਵੀ ਕਰ ਸਕਦੇ ਹਾਂ, ਬਟ ਤੁਸੀਂ ਜੇ ਇਹਨੂੰ ਲਗਾ ਲਓਗੇ ਤਾਂ ਜਿਹੜੀ ਉਹਦੀ ਲੁੱਕ ਆ ਉਹ ਡਬਲ ਮਤਲਬ ਗ੍ਰੇਸ ਉਹਦੀ ਆ ਜਾਊਗੀ ਬਹੁਤ ਜ਼ਿਆਦਾ, ਠੀਕ ਹੈ। ਤੇ ਛੋਟੀ ਸੀ ਮੇਰੇ ਕੋਲੇ ਤਾਂ ਕਰਕੇ ਮੈਂ ਥੋੜ੍ਹਾ ਜਿਹਾ ਜੁਆਇੰਟ ਲਗਾ ਲਿਆ ਇਹਨੂੰ। ਤਾਂ ਦੋਨੇ ਪਾਸੇ ਪੇਸਟ ਲਗਾਉਣ ਤੋਂ ਬਾਅਦ ਆਪਾਂ ਨੇ ਹੁਣ ਇਹਨੂੰ ਕਰ ਲੈਣਾ ਜੀ ਤਿਆਰ, ਠੀਕ ਹੈ। ਤੇ ਆਪਾਂ ਨੇ ਕਰ ਲੈਣਾ ਇਹਨੂੰ ਇਦਾਂ ਕਰਕੇ ਫੋਲਡ, ਠੀਕ ਹੈ ਜੀ। ਥੋੜ੍ਹਾ ਥੋੜ੍ਹਾ ਇਹਨੂੰ ਫੋਲਡ ਕਰਨ ਤੋਂ ਬਾਅਦ ਹੁਣ ਆਪਾਂ ਨੇ ਲਾਣੀ ਹੈ ਜੀ ਪੈਰ ਪੈਰ ਦੀ ਸਿਲਾਈ, ਠੀਕ ਹੈ। ਪਹਿਲਾਂ ਆਪਾਂ ਨੇ ਪੈਰ ਪੈਰ ਦੀ ਉਹ ਲਾਉਣੀ ਆ, ਔਰ ਇਹ ਸਿਲਾਈ ਤੁਹਾਡੀ ਹੋਵੇ ਜੀ ਇਕੁਅਲ, ਠੀਕ ਹੈ, ਕੋਈ ਮਤਲਬ ਘੱਟ ਵੱਧ ਨਾ ਹੋਵੇ। ਸਿਲਾਈਆਂ ਲਾਉਣ ਤੋਂ ਬਾਅਦ ਆਪਾਂ ਨੇ ਇਹਨੂੰ ਇੱਕ ਦੂਜੇ ਦੇ ਉੱਪਰ ਰੱਖ ਲੈਣਾ, ਠੀਕ ਹੈ। ਤੇ ਹੁਣ ਆਪਾਂ ਨੇ ਨੈਕ ਦੇ ਲਾਉਣੇ ਆ ਜੀ, cutting ਕਰਨੀ ਆ ਵਿੱਚੋਂ। ਤੇ ਇਹਦੀ ਥੋੜ੍ਹੀ ਜਿਹੀ ਸਿੰਪਲ ਨਾਲੋਂ ਡਿਫਰੈਂਟ ਹੁੰਦੀ ਆ। ਡਿਫਰੈਂਟ ਕਿਵੇਂ ਹੁੰਦੀ ਆ? ਜਿੰਨਾ ਤੁਸੀਂ ਚੌੜਾਈ 'ਚ ਗਲਾ ਪਾਉਂਦੇ ਹੋ, ਮੰਨ ਲਓ ਆਪਾਂ 7 ਇੰਚ ਦੇ ਹਿਸਾਬ ਨਾਲ ਮਤਲਬ 3.5 ਇੰਚ ਤੇ ਨਿਸ਼ਾਨ ਲਾ ਲਿਆ, ਠੀਕ ਹੈ ਜੀ, ਥੱਲੇ ਵੀ 3.5 ਤੇ ਲਾ ਲਿਆ। ਤੇ ਆਪਾਂ ਨੇ ਜਿੰਨਾ ਹੁਣ ਉਹ ਬੈਨ ਦਿਖਾਣਾ ਉਸ ਦੀ ਚੌੜਾਈ ਦੇ ਅਕੋਰਡਿੰਗ ਆਪਾਂ ਨੇ ਅੰਦਰ ਨਿਸ਼ਾਨ ਲਾ ਲੈਣੇ, ਠੀਕ ਹੈ। ਮੈਂ ਅੱਜ 1 ਇੰਚ ਦੇ ਹਿਸਾਬ ਨਾਲ ਇਹ ਅੰਦਰ ਨਿਸ਼ਾਨ ਲਾ ਲਏ, ਤੇ ਲੰਬਾਈ ਜਿੰਨੀ ਤੁਹਾਡੀ ਨੈਕ ਦੀ ਰੈਡੀ ਆ ਉਹਦੇ ਵਿੱਚ ਅੱਧਾ ਇੰਚ ਪਲੱਸ ਕਰਕੇ ਆਪਾਂ ਨੇ ਨਿਸ਼ਾਨ ਲਗਾ ਲੈਣਾ। ਮੈਂ 7 ਇੰਚ ਤੇ ਲਾ ਲਿਆ ਤੇ 6.5 ਆਪਣਾ ਤਿਆਰ ਰਹਿ ਜਾਊਗਾ ਜੀ, ਠੀਕ ਹੈ। ਤਾਂ ਇਹ ਬਣ ਗਿਆ ਜੀ ਬਾਕਸ, ਤੇ ਇੱਥੋਂ ਆਪਾਂ ਨੇ ਦੇ ਦੇਣੀ ਹੈ ਇਹਦੀ ਗਲਾਈ, ਠੀਕ ਹੈ, ਜਿੱਦਾਂ ਆਪਾਂ ਆਪਣੇ ਨਾਰਮਲ ਜਿਹੜੇ ਨੈਕ ਰਾਊਂਡ ਨੈਕ ਹੁੰਦੇ ਨੇ ਉਹਨਾਂ ਦੀ ਗਲਾਈ ਦਿੰਨੇ ਹੁੰਨੇ ਆ।
ਸੋ ਫਰੈਂਡ, ਜਿਹੜਾ ਹੁਣ ਆਪਾਂ ਨੇ ਵਿੱਚੋਂ ਇਹ cutting ਕਰਤਾ, ਠੀਕ ਹੈ, ਇਸ ਤੋਂ ਆਪਾਂ ਨੇ ਨਾ ਮਤਲਬ ਥੋੜ੍ਹਾ ਜਿਹਾ 2 ਪੁਆਇੰਟ ਛੱਡ ਦੇਣਾ ਆਪਣੀ ਸਿਲਾਈ ਲਈ ਮਾਰਜਨ, ਠੀਕ ਹੈ। ਤਾਂ ਇਹਨੂੰ ਵੀ ਆਪਾਂ ਨੇ ਇਦਾਂ ਹੀ cutting ਕਰ ਦੇਣਾ ਜਿਹੜਾ ਇਹ ਵਾਲਾ ਕੱਪੜਾ ਹੈ ਜੀ। ਸੋ ਬਿਲਕੁਲ ਸਹੀ ਨਿਸ਼ਾਨੀਆਂ ਲਾ ਕੇ ਹੁਣ ਆਪਾਂ ਨੇ ਇਹਨੂੰ ਵੀ cutting ਕਰ ਦੇਣਾ ਜੀ। ਸੋ ਫਰੈਂਡਸ, ਹੁਣ ਆਪਾਂ ਨੇ ਲੈਣਾ ਜੀ ਪੈਟਰਨ। ਇਹਨੂੰ ਮੈਂ ਹਾਫ ਕੀਤਾ ਹੋਇਆ, ਜਿੱਦਾਂ ਆਪਾਂ ਨੈਕ ਨੂੰ cutting ਕਰਨ ਲਈ ਲੈਂਦੇ ਹੁੰਦੇ ਆ, ਠੀਕ ਹੈ। ਜਿਹੜਾ ਵਿੱਚੋਂ ਪੀਸ ਨਿਕਲਿਆ ਉਹੀ ਪੀਸ ਨੂੰ ਆਪਾਂ ਨੇ ਹੁਣ ਇੱਥੇ ਸਹੀ ਰੱਖ ਦੇਣਾ, ਠੀਕ ਹੈ। ਤਾਂ ਇਹਦੇ ਨਾਲ ਹੀ ਆਪਾਂ ਨੇ ਨਿਸ਼ਾਨੀਆਂ ਲਾ ਲੈਣੀਆਂ ਨੇ ਇਦਾਂ ਕਰਕੇ। ਦੇਖੋ, ਇਹ ਨਿਸ਼ਾਨੀਆਂ ਆ ਗਈਆਂ ਨੇ। ਹੁਣ ਆਪਾਂ ਇਹਨੂੰ ਕਰ ਦਾਂਗੇ ਥੋੜ੍ਹਾ ਜਿਹਾ ਸਹੀ। ਆਪਾਂ ਨੇ ਲੈ ਲੈਣਾ ਜੀ ਆਪਣਾ ਜਿੰਨਾ ਆਪਾਂ ਨੇ ਰੱਖਣਾ ਆਪਣਾ ਬੈਂਡ, ਠੀਕ ਹੈ, ਇਦਾਂ ਕਰਕੇ। ਇੱਥੇ ਤੋਂ ਇਹਨੂੰ ਥੋੜ੍ਹੀ ਜਿਹੀ ਦੇ ਦੇਣੀ ਆ ਆਪਾਂ ਨੇ ਜੀ ਗਲਾਈ, ਤੇ ਪੈਟਰਨ ਨੂੰ ਕਰ ਦਾਂਗੇ cutting. ਤਾਂ ਦੇਖੋ ਜੀ, ਜਿਹੜੇ ਆਪਣੇ ਦੋ ਹੁਣ ਬੈਂਡ ਬਣਾਉਣ ਲਈ ਆਪਾਂ ਨੇ ਪੈਟਰਨ cutting ਕਰ ਲਏ। ਹੁਣ ਆਪਾਂ ਇਹਨੂੰ ਫੈਬਰਿਕ ਤੇ ਪੇਸਟ ਕਰਾਂਗੇ। ਤਾਂ ਫਰੈਂਡਸ, ਫੈਬਰਿਕ ਤੇ ਜੋ ਪੇਸਟ ਕਰਨ ਤੋਂ ਬਾਅਦ ਇਧਰੋਂ ਆਪਾਂ ਨੇ 2-2 ਪੁਆਇੰਟ ਅੱਧਾ ਅੱਧਾ ਇੰਚ ਛੱਡ ਕੇ ਨਾ cutting ਕਰ ਦੇਣਾ ਐਕਸਟਰਾ ਕੱਪੜਾ, ਠੀਕ ਹੈ ਜੀ। ਤੇ ਇਦਾਂ ਹੀ ਇੱਕ ਆਪਾਂ ਨੂੰ ਦੋ ਪੀਸ ਹੋਰ ਚਾਹੀਦੇ ਹੋਣਗੇ। ਆਜੋ ਹੁਣ ਮਸ਼ੀਨ ਤੇ ਚੱਲਦਾ ਕਿ ਆਪਾਂ ਨੇ ਇਹਨੂੰ ਰੈਡੀ ਕਿੱਦਾਂ ਕਰਨਾ ਜੀ। ਸੋ ਬਾਹਰਲੀ ਸਾਈਡ ਤੋਂ ਆਪਾਂ ਨੇ ਇਹਨੂੰ ਕਰ ਦੇਣਾ ਜੀ ਫੋਲਡ। ਸਾਈਡ ਤੋਂ ਫੋਲਡ ਕਰਨ ਤੋਂ ਬਾਅਦ ਹੁਣ ਜਿਹੜਾ ਆਪਣਾ ਇੱਕ ਹੋਰ ਪੀਸ ਆ, ਇਹਨੂੰ ਉਸ ਦੇ ਉੱਪਰ ਰੱਖ ਕੇ ਹੁਣ ਆਪਾਂ ਨੇ ਲਾਣੀ ਆ ਜੀ ਅੰਦਰਲੀ ਸਾਈਡ ਇਹਦੇ ਸਿਲਾਈ ਜੀ। ਇਦਾਂ ਹੀ ਆਪਾਂ ਨੇ ਹੁਣ ਦੂਸਰੇ ਤੇ ਵੀ ਸਿਲਾਈ ਲਾ ਲੈਣੀ ਆ ਜੀ। ਸਿਲਾਈਆਂ ਲਾਉਣ ਤੋਂ ਬਾਅਦ ਹੁਣ ਆਪਾਂ ਨੇ 2-2 ਪੁਆਇੰਟ ਛੱਡ ਕੇ ਅੰਦਰਲੀ ਸਾਈਡ ਤੋਂ ਇਹਨੂੰ cutting ਕਰ ਦੇਣਾ ਹੈ, ਠੀਕ ਹੈ। ਬਾਹਰਲੀ ਸਾਈਡ ਤੋਂ ਵੀ ਆਪਾਂ ਨੇ 2 ਪੁਆਇੰਟ ਰੱਖ ਕੇ ਬਾਕੀ ਦਾ cutting ਕਰ ਦੇਣਾ ਜੀ। ਇੱਥੇ ਆਪਾਂ ਨੇ ਕੱਟ ਲਗਾ ਦੇਣੇ ਆ ਕਿ ਆਪਣਾ ਜਿਹੜਾ ਨੈਕ ਆ ਇਹ ਪੈਟਰਨ ਨੇ ਮਤਲਬ ਫਿਨਿਸ਼ਿੰਗ ਦੇ ਨਾਲ ਪਲਟ ਜਾਣ।
ਤੇ ਇਹਨਾਂ ਨੂੰ ਕਰ ਲੈਣਾ ਜੀ ਆਪਾਂ ਨੇ ਆਇਰਨ। ਆਇਰਨ ਕਰਨ ਤੋਂ ਬਾਅਦ ਔਰ ਪਲਟਣ ਤੋਂ ਬਾਅਦ ਹੁਣ ਆਪਾਂ ਨੇ ਇੱਥੇ ਲਾ ਦੇਣੀ ਹੈ ਜੀ ਨਿਸ਼ਾਨੀ ਮਾਰਕਿੰਗ ਨਾਲ, ਠੀਕ ਹੈ। ਜਦੋਂ ਆਪਾਂ ਨੇ ਜਿਹੜੀ ਇਹ ਸਿਲਾਈ ਲਾਉਣੀ ਹੈ ਬਿਲਕੁਲ ਆਪਣੀ ਸਹੀ ਲੱਗ ਜਾਵੇ, ਠੀਕ ਹੈ। ਸੋ ਆਪਣੀ ਕਮੀਜ਼ ਦਾ ਜਿਹੜਾ ਹੁਣ ਫਰੰਟ ਆ ਉਹਨੂੰ ਤੁਸੀਂ ਉਲਟੀ ਸਾਈਡ ਉੱਪਰ ਰੱਖ ਲੈਣਾ, ਠੀਕ ਹੈ ਜੀ। ਤੇ ਜਿਹੜਾ ਆਪਾਂ ਨੇ ਨਿਸ਼ਾਨੀ ਲਾਈ ਹੈ ਇਹਨੂੰ ਥੋੜ੍ਹਾ ਜਿਹਾ ਇੱਧਰ ਕਰਕੇ ਆਪਾਂ ਨੇ ਬਿਲਕੁਲ ਸਹੀ ਉਰੇ ਰੱਖ ਕੇ ਨਾ ਇੱਥੇ ਹੁਣ ਨਿਸ਼ਾਨੀ ਦੇ ਉੱਤੇ ਸਿਲਾਈ ਲਾ ਦੇਣੀ ਹੈ। ਨਿਸ਼ਾਨੀ ਇਸੇ ਕਰਕੇ ਲਾਈ ਸੀਗੀ। ਸੋ ਹੁਣ ਇਹਨੂੰ ਆਪਾਂ ਨੇ ਪਲਟ ਕੇ ਇੱਦਾਂ, ਠੀਕ ਹੈ ਜੀ, ਸਿੱਧੇ ਪਾਸੇ ਤੋਂ ਆਹ ਕਾਰਨਰ ਹੈ ਜਿਹੜਾ ਇਹ ਤੁਸੀਂ ਵਿੱਚ ਦੇ ਦੇਣਾ ਇਹਦੇ, ਤੇ ਫਿਰ ਆਪਾਂ ਨੇ ਲਾ ਦੇਣੀ ਹੈ ਇੱਕ ਸਿਲਾਈ ਹੋਰ ਜੀ। ਫਰੈਂਡਸ, ਇਹ ਆਪਣਾ ਅਟੈਚ ਹੋ ਚੁੱਕਿਆ ਇੱਕ ਸਾਈਡ 'ਤੇ, ਤੇ ਜਿਹੜੀ ਆਪਣੀ ਇਹ ਸਿਲਾਈ ਆ ਹੁਣ, ਠੀਕ ਹੈ, ਇਹਨੂੰ ਤੁਸੀਂ ਕੱਚੀ ਜਿਹੜੀ ਪਾਈ ਹੋਈ ਆ ਆਪਾਂ ਨੇ ਫੋਲਡ ਕਰਿਆ ਸੀ, ਇਹਨੂੰ ਆਪਾਂ ਨੇ ਉਧੇੜ ਦੇਣਾ ਜੀ। ਸੋ ਇਸੇ ਤਰ੍ਹਾਂ ਹੁਣ ਆਪਾਂ ਦੂਜਾ ਸਟਾਰਟ ਕਰਾਂਗੇ ਜੀ। ਇੱਕ ਸਿਲਾਈ ਆਪਾਂ ਨੇ ਹੋਰ ਲਗਾਉਣੀ ਆ ਹੁਣ ਇੱਧਰਲੀ ਸਾਈਡ, ਠੀਕ ਹੈ। ਇਹ ਆਪਾਂ ਨੇ ਬਾਅਦ 'ਚ ਲਗਾਉਣੀ ਹੈ, ਇਹ ਪਹਿਲਾਂ ਨਹੀਂ ਲਾਣੀ ਹੁੰਦੀ। ਹੁਣ ਦੇਖਿਓ ਇਹ ਕਿਉਂ, ਇਸ ਦਾ ਵੀ ਕਾਰਨ ਆ। ਤਾਂ ਫਰੈਂਡਸ, ਇੱਥੇ ਪਹੁੰਚਣ ਤੋਂ ਬਾਅਦ ਹੁਣ ਜਿਹੜੀ ਆਪਾਂ ਨੇ ਆਪਣੀ Front Slit ਹੈ ਉਹਦੇ ਨੀਚੇ ਆਪਾਂ ਨੇ ਇੱਕ ਪੱਟੀ ਲੈ ਲੈਣੀ ਆ, ਇੱਦਾਂ ਕਰਕੇ ਆਪਾਂ ਨੇ ਉਹ ਨਾਲ ਹੀ ਰੱਖ ਲੈਣੀ ਹੈ ਜੀ, ਠੀਕ ਹੈ। ਤੇ ਨਾਲ ਆਪਾਂ ਨੇ ਹੁਣ ਨੀਚੇ ਤੱਕ ਇਹ ਸਿਲਾਈ ਲਾ ਦੇਣੀ ਹੈ ਜੀ। ਇੱਦਾਂ ਹੀ ਆਪਾਂ ਨੇ ਸਿਲਾਈ ਹੁਣ ਦੂਸਰੇ ਆਪਣੇ ਪੀਸ 'ਤੇ ਲਾ ਦੇਣੀ ਹੈ ਜੀ। ਇੱਥੇ ਤੱਕ ਸਿਲਾਈ ਲਾਉਣ ਤੋਂ ਬਾਅਦ ਹੁਣ ਆਪਾਂ ਨੇ ਜਿਹੜੀ ਪੱਟੀ ਆ ਆਪਣੀ ਬਿਲਕੁਲ ਇਹ ਬਰਾਬਰ ਕਰਕੇ ਹੁਣ ਦੂਸਰੀ ਸਾਈਡ ਵੀ ਆਪਾਂ ਨੇ ਇਹ ਸਿਲਾਈ ਲਾ ਦੇਣੀ ਹੈ ਜੀ। ਤਾਂ ਦੇਖੋ ਫਰੈਂਡਸ, ਆਪਣਾ ਜਿਹੜਾ Neck ਆ ਰੈਡੀ ਹੋ ਚੁੱਕਿਆ। ਜਿਹੜਾ ਤੁਸੀਂ ਮੈਨੂੰ ਕਿਹਾ ਸੀ ਕਿ ਏ ਲਾਈਨ ਕੁੜਤੀ 'ਤੇ ਜਦੋਂ ਮੈਂ ਉਹਦੀ cutting ਤੇ stitching ਕੀਤੀ ਸੀ ਕਿ ਇਹ Neck ਵੀ ਸਿਖਾਓ, ਤਾਂ ਦੇਖੋ ਤੁਸੀਂ ਇੰਨੇ ਸੌਖੇ ਤਰੀਕੇ ਨਾਲ ਹੀ ਬਣਾ ਸਕਦੇ ਹੋ ਜਿਹੜਾ ਆਪਣਾ Front Slit ਵਾਲਾ ਹੁੰਦਾ ਜੀ, ਠੀਕ ਹੈ। ਇਹਨੂੰ ਤੁਸੀਂ ਓਪਨ ਵੀ ਕਰ ਸਕਦੇ ਹੋ ਬਟਨ ਲਗਾ ਕੇ, ਲੁੱਪੀ ਲਗਾ ਕੇ, ਬਟ ਆਪਾਂ ਨੇ ਫਿਕਸ ਕੀਤਾ ਇਹਨੂੰ, ਠੀਕ ਹੈ ਜੀ। ਉੱਪਰ ਇਹਦੇ ਸੈਂਟਰ 'ਚ ਇੱਥੇ ਆਪਾਂ ਨੇ ਬਟਨ ਲਗਾ ਦੇਣੇ ਨੇ, ਤਾਂ ਜਦੋਂ ਇਹਦੀ ਲੁੱਕ ਆਉਣੀ ਹੈ ਜੀ ਹੋਰ ਜ਼ਿਆਦਾ ਵਧੀਆ ਆਉਣੀ ਹੈ ਜਦੋਂ ਬਟਨ ਲੱਗ ਗਏ। ਤਾਂ ਇਹਨੂੰ ਆਪਾਂ ਬੈਂਡ ਟਾਈਪ ਵੀ ਕਹਿ ਦਿੰਦੇ ਹਾਂ ਕਿਉਂਕਿ ਇਹ ਫਰੰਟ 'ਤੇ ਬੈਂਡ ਟਾਈਪ ਬਣਦਾ ਹੁੰਦਾ ਜੀ।
ਸੋ ਫਰੈਂਡਸ, ਇਹ ਸੀ ਅੱਜ ਦੀ ਵੀਡੀਓ ਜਿਹਦੇ ਵਿੱਚ ਮੈਂ ਤੁਹਾਨੂੰ ਬਹੁਤ ਹੀ ਸੌਖੇ ਢੰਗ ਨਾਲ ਜਿਹੜਾ ਇਹ neck design ਬਣਦਾ ਔਰ ਫਿਨਿਸ਼ਿੰਗ ਦੇ ਨਾਲ, ਠੀਕ ਹੈ, ਜਿਹੜਾ ਇਹਦੇ ਵਿੱਚ ਸੀਕਰੇਟ ਹੁੰਦੇ ਨੇ ਉਹ ਵੀ ਤੁਹਾਨੂੰ ਮੈਂ ਦੱਸੇ ਨੇ, ਠੀਕ ਹੈ। ਤੁਸੀਂ ਇਦਾਂ ਹੀ ਇਹਨੂੰ ਪ੍ਰੈਕਟਿਸ ਕਰਕੇ ਬਣਾ ਕੇ ਦੇਖਣਾ, ਤਾਂ ਮੈਂ ਦਾਅਵਾ ਕਰਦਾ ਕਿ ਤੁਹਾਡਾ ਜਿਹੜਾ ਪਹਿਲੀ ਵਾਰ 'ਚ ਫਿਨਿਸ਼ਿੰਗ ਨਾਲ ਬਣੂਗਾ। ਸੋ ਜੇ ਵੀਡੀਓ ਪਸੰਦ ਆਈ ਤਾਂ ਤੁਹਾਨੂੰ ਹਰ ਵਾਰੀ ਰਿਕੁਐਸਟ ਕਰਦਾ ਹੁੰਨਾ, please like, share and comment ਜ਼ਰੂਰ ਕਰਿਆ ਕਰੋ ਵੀਡੀਓ ਨੂੰ, ਕਿਉਂਕਿ ਜੇ ਤੁਸੀਂ ਵੀਡੀਓ ਨੂੰ ਲਾਈਕ ਸ਼ੇਅਰ ਨਹੀਂ ਕਰੋਗੇ, ਠੀਕ ਹੈ, ਤੇ ਸਾਨੂੰ ਫਿਰ ਮੋਟੀਵੇਸ਼ਨ ਨਹੀਂ ਮਿਲਦੀ ਹੈਗੀ। ਜਦੋਂ ਤੁਸੀਂ ਇੰਨਾ ਪਿਆਰ ਦਿੰਦੇ ਹੋ, ਤੁਹਾਡੇ ਕਮੈਂਟ ਦੇ ਜ਼ਰੀਏ ਹੀ ਪਤਾ ਚੱਲਦਾ। ਤਾਂ ਪਲੀਜ਼ ਤੁਹਾਨੂੰ ਕਹਿਣਾ ਹੁੰਦਾ ਕਿ ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰ ਦਿਆ ਕਰੋ। ਸੋ ਮਿਲਦੇ ਹਾਂ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ। Thank you for watching Ram Tailor.